ਭਾਨੇ, ਮੈਂ ਨਾ ਫੋਨ ਤੇਰਾ ਸਪੀਕਰ ਤੇ ਲਾਇਆ ਹੋਇਆ, ਸੰਗਤ ਸੁਣਨਾ ਚਾਹੁੰਦੀ ਆ, ਕਹਿੰਦੇ ਰਾਹ ਚੋਂ ਨਾ ਮੋੜ ਕੇ ਲੈ, ਦੱਸੀਂ ਕਿੱਥੇ ਜਾ ਗਿਆ?
ਹਾਂ, ਮੈਂ ਰਾਹ 'ਚ ਧੂਰੀ ਨਿਕਲਿਆ ਏ ਆਪਣਾ, ਧੂਰੀ ਪਹੁੰਚ ਗਏ, ਧੂਰੀ।
ਭਾਨਾ ਸਿੱਧੂ ਹੋਇਆ ਜੇਲ੍ਹ ਤੋਂ ਰਿਹਾਅ, ਬੇਹੱਦ ਵੱਡੀ ਜਿੱਤ ਪੰਜਾਬੀਆਂ ਦੀ। ਹੁਣੇ-ਹੁਣੇ ਜੇਲ੍ਹ ਤੋਂ ਬਾਹਰ ਆਏ ਭਾਨਾ ਸਿੱਧੂ। ਅੱਜ ਕੋਟਦੂਨੇ ਪਿੰਡ 'ਚ ਜੋ ਇਕੱਠ ਰੱਖਿਆ ਗਿਆ ਸੀ, ਉਸ ਵਿੱਚ ਲੱਖਾ ਸਿਧਾਣਾ ਨੂੰ ਭਾਨੇ ਸਿੱਧੂ ਦਾ ਫੋਨ ਆਉਂਦਾ ਹੈ ਤੇ ਉੱਥੇ ਭਾਨਾ ਸਿੱਧੂ ਸਾਰਿਆਂ ਨੂੰ ਦੱਸਦੇ ਨੇ ਕਿ ਉਹ ਜੇਲ੍ਹ ਤੋਂ ਬਾਹਰ ਆ ਗਏ ਨੇ। ਰਫ਼ਤਾਰ ਰਾਏ ਵੀ ਮਲੇਰਕੋਟਲਾ ਜੇਲ੍ਹ ਦੇ ਬਾਹਰ ਖੜ੍ਹਾ ਹੁੰਦਾ ਹੈ ਭਾਨੇ ਸਿੱਧੂ ਦੇ ਸਵਾਗਤ ਲਈ। ਜੇਲ੍ਹ ਤੋਂ ਬਾਹਰ ਆਉਂਦੇ ਹੀ ਭਾਨਾ ਸਿੱਧੂ ਇੱਕ ਵੱਡਾ ਬਿਆਨ ਵੀ ਦਿੰਦੇ ਨੇ। ਭਾਨਾ ਸਿੱਧੂ ਕਹਿੰਦੇ ਨੇ ਕਿ ਮੈਂ ਬੇਹੱਦ ਧੰਨਵਾਦੀ ਹਾਂ ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਮੈਨੂੰ ਬਾਹਰ ਕਢਾਇਆ। ਲੱਖੇ ਸਿਧਾਣੇ ਦਾ ਧੰਨਵਾਦੀ ਹਾਂ, ਕਿਸਾਨ ਜਥੇਬੰਦੀਆਂ ਦਾ ਧੰਨਵਾਦੀ ਹਾਂ ਤੇ ਇਹਨਾਂ ਦਿਨਾਂ 'ਚ ਜੋ ਜੋ ਮੇਰੇ ਨਾਲ ਹੋਇਆ, ਉਹ ਸਭ ਕੁਝ ਮੈਂ ਆਉਣ ਵਾਲੇ ਦਿਨਾਂ 'ਚ ਦੱਸਾਂਗਾ। ਤੇ ਸਿਹਤ ਮੇਰੀ ਇਸ ਤਰ੍ਹਾਂ ਦੀ ਹੈ ਕਿ ਮੇਰਾ ਜੋ ਟਾਈਫਾਇਡ ਆ, ਉਹ ਬੜਾ ਵਿਗੜਿਆ ਹੋਇਆ ਹੈ, ਬੁਖਾਰ ਨਹੀਂ ਲੱਥ ਰਿਹਾ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਭਾਨਾ ਸਿੱਧੂ ਇਹ ਵੀ ਕਹਿੰਦੇ ਨੇ ਕਿ ਜਿਹੜੇ ਸਾਡੇ ਸਿੰਘ 28-28 ਸਾਲਾਂ ਤੋਂ ਜੇਲ੍ਹਾਂ 'ਚ ਬੈਠੇ ਨੇ, ਉਹਨਾਂ ਅੱਗੇ ਵੀ ਮੇਰਾ ਸਿਰ ਝੁਕਦਾ ਹੈ। ਮੇਰੀ ਕੋਈ ਇੰਨੀ ਵੱਡੀ ਕੁਰਬਾਨੀ ਨਹੀਂ, ਪਰ ਉਹਨਾਂ ਸਿੰਘਾਂ ਦੀਆਂ ਬੜੀਆਂ ਵੱਡੀਆਂ ਕੁਰਬਾਨੀਆਂ ਨੇ। ਤੇ ਉਹਨਾਂ ਨੇ ਕਿਹਾ ਕਿ ਜਿਹੜੀਆਂ ਮੇਰੇ ਨਾਲ ਇਹਨਾਂ ਦਿਨਾਂ 'ਚ ਘਟਨਾਵਾਂ ਵਾਪਰੀਆਂ ਨੇ, ਉਹ ਮੈਂ ਖੁੱਲ੍ਹ ਕੇ ਬੋਲਾਂਗਾ, ਸਾਰੇ ਮੀਡੀਆ ਨੂੰ ਸੱਦਾਂਗਾ ਤੇ ਕੱਲੀ ਕੱਲੀ ਗੱਲ ਜੋ ਆ ਦੱਸਾਂਗਾ। ਭਾਨਾ ਸਿੱਧੂ ਨੇ ਕਿਹਾ ਕਿ ਜਲਦੀ ਪਿੰਡ ਦੇ ਵਿੱਚ ਵੱਡੀ ਪ੍ਰੈਸ ਕਾਨਫਰੰਸ ਕਰਾਂਗੇ, ਮੀਡੀਆ ਨਾਲ ਗੱਲਬਾਤ ਕਰਾਂਗੇ ਤੇ ਸਾਰੀ ਸੱਚਾਈ ਦੱਸਾਂਗੇ, ਜੋ ਮੇਰੇ ਨਾਲ ਇਹਨਾਂ ਦਿਨਾਂ 'ਚ ਹੋਇਆ ਹੈ, ਸਾਰੀ ਹੱਡ ਬੀਤੀ ਮੈਂ ਦੱਸਾਂਗਾ। ਤੇ ਸਭ ਤੋਂ ਵੱਡੀ ਗੱਲ, ਜੋ ਤਸ਼ੱਦਦ ਹੋਇਆ ਸੀ ਭਾਨਾ ਸਿੱਧੂ ਤੇ, ਉਹਦੇ ਬਾਰੇ 'ਚ ਵੀ ਭਾਨਾ ਬੋਲੇ ਹੈ। ਉਹਨੇ ਕਿਹਾ ਕਿ ਮੈਨੂੰ ਬਰਫ਼ ਤੇ ਪਾਇਆ ਗਿਆ ਹੈ, ਸਿਰ ਮੇਰੇ 'ਚ ਠੰਡਾ ਪਾਣੀ ਪਾਇਆ ਗਿਆ ਤੇ ਜੋ ਵੀਡੀਓ ਕਾਲ ਵਾਲੀ ਗੱਲ ਸੀ, ਉਹ ਵੀ ਬਿਲਕੁਲ ਸੱਚੀ ਹੈ। ਵੀਡੀਓ ਕਾਲ ਤੇ ਵੀ ਮੇਰੇ ਤੇ ਜੋ ਤਸ਼ੱਦਦ ਹੋਇਆ, ਉਹ ਦਿਖਾਇਆ ਜਾਂਦਾ ਸੀ। ਭਾਨੇ ਦੇ ਬਾਹਰ ਆਉਣ ਦੀ ਖੁਸ਼ੀ 'ਚ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।